ਘਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਅੱਜ ਅੰਗਹੀਨਾਂ ਦੇ ਲਈ ਅਸੈਸਮੈਂਟ ਕੈਂਪ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਆਓ। ਨਮਸਕਾਰ ਦੋਸਤੋ, ਅੱਜ ਨੇਕੀ ਫਾਉਂਡੇਸ਼ਨ ਵੱਲੋਂ ਬਾਬਾ ਸੁਖਾਨੰਦ ਤਪਾ ਵਿਖੇ ਇੱਕ ਅੰਗਹੀਨਾਂ ਵਾਸਤੇ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਸਹਿਯੋਗੀ ਨਿੱਕਾ ਮੱਲ ਫਾਉਂਡੇਸ਼ਨ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਜੀ ਅੰਦਰ। ਇਹ ਜੋ ਕੈਂਪ ਹੈ ਅੰਗਹੀਨਾਂ ਲਈ ਪਹਿਲੀ ਵਾਰ ਲੱਗ ਰਿਹਾ ਹੈ ਨੇਕੀ ਫਾਉਂਡੇਸ਼ਨ ਵੱਲੋਂ। ਇਹ ਕੈਂਪ ਅੰਗਹੀਨਾਂ ਨੂੰ ਜੋ ਨਕਲੀ ਅੰਗ ਪ੍ਰਦਾਨ ਕਰਨੇ ਆ ਜਾਂ ਕੋਈ ਵੀਲ ਚੇਅਰ ਹੈ, ਕੋਈ ਗਲੇ ਲਈ ਹੈ, ਉਹ ਜਿਹੜੇ ਸਮਾਨ ਹੈ ਜਾਂ ਕੰਨਾਂ ਦੀਆਂ ਮਸ਼ੀਨਾਂ ਨੇ, ਸਟੈਂਡ ਹੈ, ਉਸ ਕੈਂਪ ਦੇ ਵਿੱਚ ਜੋ ਡਾਕਟਰ, ਮਾਹਰ ਡਾਕਟਰ ਨੇ, ਉਹ ਚੈੱਕਅਪ ਕਰਕੇ ਉਹ ਰਿਕਮੈਂਡ ਕਰਨਗੇ। ਆਓ ਤੁਹਾਨੂੰ ਲੈ ਚੱਲਦੇ ਹਾਂ ਜੀ ਅੰਦਰ, ਕੈਂਪ ਦੇ ਅੰਦਰ। ਇਸ ਕੈਂਪ ਦੇ ਵਿੱਚ ਕਰੀਬ 250-300 ਅੰਗਹੀਨ ਆਇਆ ਹੈ ਤੇ ਉਹਨਾਂ ਦੇ ਨਾਲ ਹੈਲਪਰ ਵੀ ਆਏ ਹੈ। ਤੁਸੀਂ ਦੇਖ ਸਕਦੇ ਹੋ, ਅੰਗਹੀਨ ਜੋ ਅੰਗਾਂ ਤੋਂ ਵਾਂਝੇ ਨੇ, ਉਹਨਾਂ ਲਈ ਸੈਂਟਰ ਸਰਕਾਰ, ਜੋ ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਵੱਲੋਂ ADIP ਅਤੇ RBY ਯੋਜਨਾ ਅਧੀਨ ਇਹ ਅੰਗਹੀਨ ਜੋ ਅਸੈਸਮੈਂਟ ਕੈਂਪ ਹੈ, ਇਹ ਤਪਾ ਵਿਖੇ ਪਹਿਲੀ ਵਾਰ ਬਾਬਾ ਮਠ, ਜੋ ਸਿੱਧ ਸਥਾਨ ਹੈ ਬਾਬਾ ਸੁਖਾਨੰਦ ਦੇ ਨਾਂ ਤੇ, ਇੱਥੇ ਇਹ ਕੈਂਪ ਲੱਗਿਆ ਹੈ, ਜਿੱਥੇ ਵੱਡੀ ਗਿਣਤੀ ਵਿੱਚ ਅੰਗਹੀਨ ਵਿਅਕਤੀ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਬਿਰਧ ਵੀ ਹੈ, ਬੱਚੇ ਵੀ ਹੈ, ਮਾਤਾਵਾਂ, ਭੈਣਾਂ, ਕਿਸੇ ਕਿਸਮ ਦਾ ਕੋਈ ਵੀ ਅੰਗਹੀਨ ਹੈ ਉਹਨਾਂ ਦਾ, ਉਹ ਇਸ ਕੈਂਪ ਦੇ ਵਿੱਚ ਆ ਕੇ ਲਾਭ ਲੈ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਦੂਰੋਂ ਦੂਰੋਂ ਆ ਕੇ ਇੱਥੇ ਅੰਗਹੀਨ ਵਿਅਕਤੀ ਆਪਣਾ ਜੋ ਸਰਟੀਫਿਕੇਟ ਹੈ ਤੇ ਨਾਲ ਇੱਕ ਆਧਾਰ ਕਾਰਡ ਦੀ ਕਾਪੀ ਹੈ ਤੇ ਨਾਲ ਜੋ ਪੰਚਾਇਤ ਦੀ ਰਿਕਮੈਂਡੇਸ਼ਨ ਆ, ਉਹ ਲੈ ਕੇ ਆ ਰਹੇ ਨੇ। ਇਸ ਅਸੈਸਮੈਂਟ ਕੈਂਪ ਦੇ ਵਿੱਚ ਮਾਤਾਵਾਂ ਭੈਣਾਂ ਵੀ ਵੱਡੀ ਗਿਣਤੀ ਵਿੱਚ ਆਈਆਂ। ਇਹ ਤੁਸੀਂ ਇਸ ਕੈਂਪ ਦੇ ਵਿੱਚ ਦੇਖ ਸਕਦੇ ਹੋ। ਇਹ ਬਾਬਾ ਮਠ ਦੀ ਜੋ ਸਮਾਧ ਦਾ ਗੇਟ ਹੈ, ਗੇਟ ਦੇ ਉੱਤੇ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਇਹ ਕੈਂਪ, ਅਸੈਸਮੈਂਟ ਕੈਂਪ ਹੈ ਜੋ ਲਗਾਇਆ ਗਿਆ ਹੈ। ਇੱਥੇ ਛੋਟੀਆਂ ਛੋਟੀਆਂ ਲੜਕੀਆਂ ਤੁਸੀਂ ਦੇਖ ਸਕਦੇ ਹੋ, ਉਹ ਐਂਟਰੀਆਂ ਕਰ ਰਹੀਆਂ ਨੇ ਤੇ ਆਧਾਰ ਕਾਰਡ ਦੇ ਸਾਰੇ ਇੱਥੇ ਜੋ ਪ੍ਰੂਫ ਹੈ, ਡਾਕੂਮੈਂਟ ਹੈ, ਉਹ ਲੈ ਕੇ ਟੋਕਨ ਲਾ ਰਹੀਆਂ ਨੇ। ਇਹ ਜੋ ਕੈਂਪ ਹੈ, ਨਿੱਕਾ ਮੱਲ ਚੈਰਿਟੇਬਲ ਟਰੱਸਟ ਤਪਾ, ਰਜਿਸਟਰਡ ਤਪਾ, ਜ਼ਿਲ੍ਹਾ ਬਰਨਾਲਾ ਦੇ ਸਹਿਯੋਗ ਨਾਲ ਨੇਕੀ ਫਾਉਂਡੇਸ਼ਨ ਬਰਨਾਲਾ ਬੁਢਲਾਡਾ ਵੱਲੋਂ ਇਹ ਲਗਾਇਆ ਜਾ ਰਿਹਾ ਹੈ। ਇਹ ਬਜ਼ੁਰਗਾਂ ਅਤੇ ਅੰਗਹੀਣ ਵਿਅਕਤੀਆਂ ਲਈ ਅਸੈਸਮੈਂਟ ਕੈਂਪ ਹੈ। ਬਜ਼ੁਰਗਾਂ ਲਈ ਵੀਲਚੇਅਰ, ਕਮੋਡ ਵਾਲੀ ਕੁਰਸੀ, ਕੰਨਾਂ ਦੀ ਮਸ਼ੀਨ, ਫੌੜੀਆਂ, ਛੜੀ, ਸਰਵਾਈਕਲ ਕਾਲਰ, ਬੈਲਟ ਹੁੰਦੀ ਹੈ ਜਿਹੜੀ ਬੈਕ ਵਾਲੀ, ਰੀੜ੍ਹ ਦੀ ਹੱਡੀ ਲਈ ਬੈਲਟ ਹੁੰਦੀ ਹੈ, ਉਹ ਵੀ ਸਪੋਰਟ ਵਾਲੀ, ਗੋਡਿਆਂ ਦੇ ਕੈਪ ਹੁੰਦੇ ਆ, ਬੈਠਣ ਵਾਲੀ ਛੜੀ ਵੀ ਹੁੰਦੀ ਹੈ। ਇਹ ਆਦਿ ਜੋ ਹੈ ਦਿਵਿਆਂਗ ਵਿਅਕਤੀਆਂ ਲਈ ਮੁਫਤ ਮੋਟਰਸਾਈਕਲ ਜਿਹੜੇ 80% ਨੇ ਉਹਨਾਂ ਲਈ, ਸਮਾਰਟਫੋਨ ਜਿਹੜੇ ਬਲਾਈਂਡ ਸਟੂਡੈਂਟ ਹੈ ਉਹਨਾਂ ਲਈ, ਟਰਾਈਸਾਈਕਲ, ਵੀਲਚੇਅਰ, ਕੰਨਾਂ ਦੀ ਮਸ਼ੀਨ, ਫੌੜੀਆਂ, ਛੜੀ, ਕੈਲੀਪਰ, ਬੱਚਿਆਂ ਲਈ TLM kit ਹੁੰਦੀ ਹੈ, ਉਹ ਬੱਚਿਆਂ ਲਈ ਹੈ। ਇਹ ਕੈਂਪ ਪਹਿਲੀ ਵਾਰ ਲਗਾਇਆ ਗਿਆ ਹੈ ਬਾਬਾ ਮੱਟ ਤਪਾ ਵਿਖੇ। ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਲੋਕ ਆਏ ਨੇ ਇੱਥੇ। ਇਸ ਸਥਾਨ ਦੇ ਉੱਤੇ ਇਹ ਕੈਂਪ ਪਹਿਲੀ ਵਾਰ ਨਿੱਕਾ ਮੱਲ ਚੈਰਿਟੇਬਲ ਟਰੱਸਟ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਤੁਹਾਨੂੰ ਸਾਹਿਲ ਜੀ ਦੱਸਣਗੇ ਇਸ ਬਾਰੇ।
ਅਤੇ ਨੇਕੀ ਫਾਊਂਡੇਸ਼ਨ ਬੁਢਲਾਡਾ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਜੀ ਇੱਥੇ, ਉਹ ਸਾਡੇ ਵਿਚਕਾਰ ਪਹੁੰਚੇ ਨੇ, ਸਾਰੀ ਟੀਮ ਆਈ ਹੈ ਜੀ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ, ਧੰਨਵਾਦ ਆਖਦੇ ਹਾਂ ਜੀ। ਇਹ ਜੋ ਕੈਂਪ ਹੈ, ਇਹ ਭਾਰਤ ਸਰਕਾਰ ਦੀ ADIT ਅਤੇ RBY ਯੋਜਨਾ ਅਧੀਨ ਅਲਿਮਕੋ ਕੰਪਨੀ ਦੁਆਰਾ ਜੋ ਤੁਹਾਨੂੰ ਸਮਾਨ ਦਿੱਤਾ ਜਾਣਾ ਹੈ। ਜਿਵੇਂ ਵੀ ਡਾਕਟਰੀ ਟੀਮ ਆਪ ਜੀ ਨੂੰ ਕਹਿ ਰਹੀ ਹੈ, ਇਹ ਇੱਕ ਕੇਵਲ ਅਸੈਸਮੈਂਟ ਕੈਂਪ ਹੈ। ਇਸ ਗੱਲ ਦਾ ਵੀਰਾ ਭੈਣ ਖਾਸ ਧਿਆਨ ਰੱਖੋ ਜੀ ਵੀ ਇਹ ਇੱਕ ਵਾਰੀ ਅੱਜ ਸਿਰਫ ਫਾਰਮ ਭਰੇ ਜਾਣੇ ਨੇ, ਅਸੈਸਮੈਂਟ ਕੈਂਪ ਹੈ ਜੀ। ਉਹਦੇ ਬਾਅਦ ਇਸੇ ਜਗ੍ਹਾ ਤੇ, ਇਸੇ ਸਥਾਨ ਤੇ ਬਾਬਾ ਸੁਖਾਨੰਦ ਤਪ ਅਸਥਾਨ ਬਾਬਾ ਮਗਰ ਸ਼੍ਰੀ, ਜਿਨ੍ਹਾਂ ਦੇ ਤਪ ਦੇ ਸਦਕਾ ਤਪਾ ਮੰਡੀ ਦਾ ਵਾਸ ਹੋਇਆ, ਇਸੇ ਤਪ ਸਥਾਨ ਤੇ
ਇਸੇ ਸਥਾਨ ਦੇ ਉੱਤੇ ਜੋ ਦੂਜਾ ਕੈਂਪ ਹੈ, ਉਹ ਲਗਾ ਕੇ ਜੋ ਅੰਗਹੀਣ ਹੈ, ਲਾਭਪਾਤਰੀ, ਉਹਨਾਂ ਨੂੰ ਲਾਭ ਦਿੱਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਇਸ ਸੰਸਥਾ ਦੇ ਵੱਲੋਂ ਸੂਚਨਾਵਾਂ ਹੋਰ ਵੀ ਸੁਣੋ।
ਦੇਣੀ ਜ਼ਰੂਰੀ ਆ। ਔਰ ਨੰਬਰ 2, ਜਿਹੜੇ ਵਿਅਕਤੀ 80% ਤੋਂ ਉੱਤੇ ਡਿਸੇਬਿਲਿਟੀ ਨੇ, ਉਹਨਾਂ ਦੇ ਦੋ ਬੱਚੇ ਅਗਰ ਕਿਤੇ ਵੀ ਸਕੂਲ 'ਚ ਪੜ੍ਹਦੇ ਨੇ, ਕਿਸੇ ਵੀ ਸਕੂਲ 'ਚ ਪੜ੍ਹਦੇ ਨੇ, ਉਮਰ 14, 15, 16 ਤੱਕ ਹੋਵੇ ਤੇ ਉਹਦੇ ਬੱਚਿਆਂ ਨੂੰ 4-4000 ਰੁਪਏ ਦਾ ਸਕਾਲਰਸ਼ਿਪ ਦਾ ਪ੍ਰਬੰਧ ਆ ਪੀਐਮ ਕੇਅਰ ਫੰਡ ਦੇ ਵਿੱਚੋਂ। ਮੇਰਾ ਨੰਬਰ ਨੋਟ ਕਰਕੇ ਜਾਇਓ ਸਾਰੇ। ਤੇ ਮੇਰੀ ਇਹ ਬੰਦਗੀ ਆ, ਮੈਂ ਜਿੱਥੇ ਕਿਤੇ ਜਾਣਾ ਮੇਰੀ ਇਹੀ ਬੰਦਗੀ ਆ, ਹੋਰ ਕੋਈ ਬੰਦਗੀ ਨਹੀਂ। ਲੋਕਾਂ ਦਾ ਭਲਾ ਕਰਨਾ ਇੱਕ ਬੰਦਗੀ ਆ। ਨੇਕੀ ਫਾਉਂਡੇਸ਼ਨ ਦਾ ਵੀ ਧੰਨਵਾਦ। ਔਰ ਦੂਸਰਾ, ਜਿਹੜੇ ਬੱਚੇ ਦਿਵਿਆਂਗ ਨੇ 18 ਸਾਲ ਤੋਂ ਥੱਲੇ, ਉਹਨਾਂ ਦੇ ਬੱਚੇ ਜਿਹੜੇ ਨੇ, ਉਹਨਾਂ ਦੇ ਮਾਪਿਓ ਆ ਬਿਲਡਿੰਗ ਦੇ ਨਾਲ ਜਿੰਨੇ ਵੀ ਰਿਲੇਟਡ ਹੈਗੇ ਨੇ, ਉਹਨਾਂ ਦਾ ਇੱਕ ਲਾਭਪਾਤਰੀ ਕਾਰਡ ਬਣਦਾ। ਉਹਨਾਂ ਬੱਚਿਆਂ ਨੂੰ 24,000 ਰੁਪਈਆ ਸਾਂਭ ਸੰਭਾਲ ਦਾ ਇਹ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ ਹੈਗਾ। ਅਗਰ ਕਿਸੇ ਦਾ ਕੋਈ ਕੁਐਸਚਨ ਹੈਗਾ, ਕਿਸੇ ਨੂੰ ਕੋਈ ਪ੍ਰੋਬਲਮ ਕ੍ਰੀਏਟ ਹੋਈ ਹੈ, ਕਿ ਮੈਂ ਬੇਨਤੀ ਕਰੂੰਗਾ, ਆ ਜਿਹੜੇ ਇਹਨਾਂ ਦੇ ਪ੍ਰਬੰਧਕ ਨੇ, ਆਹ ਮੱਟ ਸਾਹਿਬ, ਬਾਬਾ ਮੱਟ ਜੀ ਨੇ, ਜਿੱਥੋਂ ਦੀ ਵੀਲ ਚੇਅਰ ਨਿਕਲਣੀ ਆ, ਉੱਥੇ ਪਲੀਜ਼ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਰੈਂਪ ਬਣਾ ਦਿੱਤਾ ਜਾਵੇ। ਮੈਂ ਹੁਣ ਜਦੋਂ ਆਇਆ ਤਾਂ ਉੱਥੇ ਪ੍ਰੋਬਲਮ ਲੋਕਾਂ ਨੂੰ ਚੱਕ ਚੱਕ ਕੇ ਲੈ ਕੇ ਆ ਰਹੇ ਨੇ। ਇੱਥੇ ਜਿੰਨਾ ਵੀ ਤੁਹਾਡਾ ਇਹ ਪ੍ਰਬੰਧ ਆ, ਜਿੱਥੇ ਜਿੱਥੇ 100% ਬੰਦਾ ਦਿਵਿਆਂਗ ਆ, ਉਹ ਚੱਲ ਨਹੀਂ ਸਕਦਾ, ਵੀਲ ਚੇਅਰ ਤੇ ਆਉਂਦਾ, ਉੱਥੇ ਸਾਰੇ ਵਿਦਇਨ 15 ਡੇਜ਼ ਇਹਨਾਂ ਨੂੰ ਰੈਂਪ ਬਣਾਇਆ ਜਾਵੇ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰੇ ਕੋਲੇ ਕੰਮ ਹੋਰ ਵੀ ਨੇ, ਮੈਂ ਜਾਣਾ। ਅਗਰ ਕਿਸੇ ਦਾ ਕੋਈ ਕੁਐਸਚਨ ਹੈ, ਕੋਈ ਪੁੱਛਣਾ ਚਾਹੁੰਦਾ, ਮੈਂ ਉਹਨਾਂ ਨੂੰ ਜਵਾਬ ਦੇ ਕੇ ਜਾਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਅੰਗਹੀਨ ਅਸੈਸਮੈਂਟ ਕੈਂਪ ਦੇ ਵਿੱਚ ਨੇਕੀ ਫਾਉਂਡੇਸ਼ਨ ਬੁਢਲਾਡਾ ਦੇ ਕੁਲਵੀਰ ਸਿੰਘ, ਉਹਨਾਂ ਦੀ ਪੂਰੀ ਟੀਮ ਤੁਸੀਂ ਦੇਖ ਸਕਦੇ ਹੋ ਅਤੇ ਨਿੱਕਾ ਮੱਲ ਚੈਰਿਟੇਬਲ ਟਰੱਸਟ ਦੇ ਰਾਜਕੁਮਾਰ ਪੱਖੋ, ਖੁਸ਼ਦੀਪ ਗਰਗ, ਰਕੇਸ਼ ਟੋਨਾ, ਸਾਹਿਲ ਗਰਗ ਤੇ ਐਮਸੀ ਦੀਪਿਕਾ ਗਰਗ ਅਤੇ ਐਮਸੀ ਧਰਮਪਾਲ ਸ਼ਰਮਾ ਜੀ। ਇਸ ਮੌਕੇ ਨਿੱਕਾ ਮੱਲ ਚੈਰਿਟੇਬਲ ਟਰੱਸਟ ਵੱਲੋਂ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਜੋ ਨੇਕੀ ਫਾਊਂਡੇਸ਼ਨ ਹੈ ਬੁਢਲਾਡਾ ਤੋਂ, ਉਹਨਾਂ ਦੀ ਪੂਰੀ ਟੀਮ ਨੂੰ ਵੀ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਇਸ ਮੌਕੇ ਜੋ ਵੀ ਸੇਵਾਦਾਰ ਹੈ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਸਟਾਰ ਸਾਈਨ ਦੇ ਸਟੂਡੀਓ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਵੀਡੀਓ ਅਗਰ ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਸ਼੍ਰੀ ਰਾਮ।